ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਦਾ, ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਆਪਾਂ ਜਿਹੜੀ ਖੰਨੇ ਮੰਡੀ ਤੋਂ ਬਣਾ ਰਹੇ ਹਾਂ, 15 ਤਰੀਕ ਹੈ ਤੇ ਛੇਵਾਂ ਮਹੀਨਾ ਗਾ, ਸਵੇਰੇ ਦੇ 8 ਵਜੇ ਨੇ, 8 ਵੱਜ ਕੇ ਆਪਾਂ ਮੰਡੀ ਤੇ ਮੌਜੂਦ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਕਾਟੂ ਮਾਲ ਦਿਖਾਵਾਂਗੇ। ਕਾਟੂ ਮਾਲ ਭਾਵ ਕਿ ਕੱਟੀਆਂ ਨਹੀਂ। ਜਿਹੜੇ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ ਨਾ, ਆਪਣੇ ਚੈਨਲ ਨੂੰ ਫੋਲੋ ਤੇ ਸ਼ੇਅਰ ਜ਼ਰੂਰ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਨਾ ਬਹੁਤ ਜ਼ਿਆਦਾ ਕੱਟੇ ਆਏ ਨੇ। ਕੱਟੀਆਂ ਭਾਵ ਕੀ ਮੰਨ ਕੇ ਚੱਲ ਇਹ ਵੀ ਵਿਚਾਰੇ ਕੱਟੀਆਂ ਲੈ ਕੇ ਰਾਜੀ ਨਹੀਂ ਹੁੰਦੇ, ਤਾਂ ਇਹਨਾਂ ਨੂੰ ਵੀ ਕੱਟਿਆਂ ਤੱਕ ਹੀ ਹੁੰਦਾ ਗਾ। ਤੇ ਜ਼ਿਆਦਾ ਕੱਟੇ ਆਉਣ ਲੱਗ ਗਏ ਕਾਟੂ ਮਾਲ 'ਚ ਤੇ ਇੱਕ ਵੀ ਕੱਟੀ ਨਹੀਂ। ਤੇ ਬਾਕੀ ਇਹਨਾਂ ਦੇ ਟੈਗ ਲੱਗ ਚੁੱਕਿਆ ਗਾ। ਆਹ ਹਰਾ ਨਿਸ਼ਾਨ ਜਦੋਂ ਇਹਨਾਂ ਨੇ ਸੇਲ ਕਰ ਲਿਆ ਤੇ ਇਹ ਮਨ ਖਰੀਦ ਲਿਆ। ਅੱਜ ਦੀ ਵੀਡੀਓ ਦੇ ਵਿੱਚ ਕੱਟੇ ਆਏ ਨੇ, ਕੱਟੇ ਕਾਟੂ ਮਾਲ 'ਚ ਜ਼ਿਆਦਾ ਨੇਗੇ। ਅੱਜ ਦੀ ਵੀਡੀਓ ਕੱਟਿਆਂ ਵਾਸਤੇ ਹੀ ਹੈ, ਕਿਉਂਕਿ ਕੱਟੇ ਜ਼ਿਆਦਾ ਹੁੰਦੇ ਨੇ ਕਾਟੂ ਮਾਲ 'ਚ। ਕੱਟੀਆਂ ਤਾਂ ਅਗਲਾ ਫੜੇ ਤੇ ਵੇਚ ਦਿੰਦਾ ਗਾ। ਕੱਟੀਆਂ ਹਰੇਕ ਬੰਦਾ, ਚੱਲ ਕਿਸੇ ਬੰਦੇ ਨੇ ਸੱਜਣ ਮਿੱਤਰਾਂ ਨੇ ਨਹੀਂ ਪਾਲਣੀਆਂ ਹੁੰਦੀਆਂ ਤੇ ਕੋਈ ਸੱਜਣ ਪਾਲਦਾ ਤੇ ਉਹ ਨਹੀਂ। ਬਾਕੀ ਕੱਟਿਆਂ ਦੀ ਗਿਣਤੀ ਜ਼ਿਆਦਾ ਵੱਧ ਰਹੀ ਆ। ਬਾਕੀ ਇਹ ਵੀ ਭਾਈ ਮਿਹਨਤ ਕਰਦੇ ਨੇ, ਦੇਖੇ ਕੋਈ ਧੱਕੇ ਨਾਲ ਤਾਂ ਖੋਲ ਕੇ ਨਹੀਂ ਲਿਆਉਂਦੇ ਕਿਸੇ ਦੇ ਘਰੋਂ, ਆਪਣੇ ਲੋਕ ਵੇਚਦੇ ਆ ਤਾਂ ਹੀ ਇਹ ਖਰੀਦਦੇ ਆ। ਠੀਕ ਆ ਨਾ ਜੀ? ਜਿਵੇਂ ਇਹਨਾਂ ਦਾ ਕੰਮ ਹੈਗਾ ਤੇ ਆਪਣੇ ਲੋਕਾਂ ਦਾ ਵੇਚਣਾ ਕੰਮ ਹੈਗਾ। ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਕੱਟੇ ਆਏ ਨੇ। ਬਾਕੀ ਕੋਈ ਕੱਟੀ ਕੁੱਟੀ ਤਾਂ ਨਹੀਂ ਹਨਾ ਬਾਈ ਯਾਰ ਇਹਦੇ 'ਚ?
ਨਾ ਨਾ।
ਬਾਕੀ ਇਹ ਭਰਾ ਵੀ ਦੇਖ ਮਿਹਨਤ ਕਰਦੇ ਨੇ, ਇਹ ਵੀ ਕੱਟੀ ਕੁੱਟੀ ਕੋਈ ਲੈ ਕੇ ਰਾਜੀ ਨਹੀਂ ਗੇ। ਇਹਨਾਂ ਨੂੰ ਵੀ ਐਂ ਹੁੰਦਾ ਯਾਰ ਵੀ ਆਪਾਂ ਨੇ ਕੱਟੀ ਕੀ ਕਰਾਉਣੀ ਆ ਹਨਾ। ਚੱਲ ਵੀ ਜਿਹੜੇ ਸੱਜਣ ਮਿੱਤਰ ਕੱਟਾ ਪਾਲਦੇ ਨਹੀਂਗੇ, ਉਹ ਵੇਚ ਦਿੰਦੇ ਨੇ। ਤੇ ਬਾਕੀ ਇਹਨਾਂ ਦੀ ਮਿਹਨਤ ਆ ਵੀਰੇ। ਦੇਖੋ ਤੁਸੀਂ, ਇਹ ਸਵੇਰੇ ਕਿੰਨੇ ਵਜੇ ਆਏ ਸੀ ਵੀਰੇ ਤੁਸੀਂ?
हम 4 बजे आए थे।
ਦੇਖੋ ਵਿਚਾਰੇ 4 ਵਜੇ ਆਏ ਆ। ਦੇਖੋ ਮਾਲ ਐਵੇਂ ਨਹੀਂ ਮਿਲਦਾ ਵੀਰੇ। 4 ਵਜੇ ਆ ਕੇ ਦੇਖੋ ਬਾਈ ਮਿਹਨਤ ਕਰਦੇ ਨੇ। ਦੇਖੋ ਆਪਣੇ ਲੋਕ ਨਾ ਬਾਹਰਲੇ ਦੇਸ਼ਾਂ 'ਚ ਭੱਜੇ ਜਾਂਦੇ ਨੇ ਵੀ ਇੱਥੇ ਕੰਮ ਨਹੀਂ ਗਾ। ਇੱਥੇ ਦੇਖੋ ਕੰਮ, ਮੰਨ ਕੇ ਕੰਮ ਜਿਹਨੇ ਕਰਨਾ ਗਾ ਕਰ ਤਾਂ ਉਰੇ ਵੀ ਸਕਦਾ ਗਾ ਨਾ। ਜਿਵੇਂ ਹੁਣ ਆਪਣੇ ਸਾਡੇ ਲੋਕਾਂ ਨੂੰ ਆਏਂ ਆ ਨਾ ਵੀ ਉਰੇ ਕੰਮ ਨਹੀਂ ਗਾ।
नहीं नहीं, उरे भी काम।
ਕੰਮ ਹੈ ਕਿ ਨਾ? ਜਿਵੇਂ ਇਹ ਵਿਚਾਰੇ ਮੰਨ ਕੇ ਚਲੋ ਉਹ ਕਰਦੇ ਨੇਗੇ ਤੇ ਮਿਹਨਤ ਕਰਦੇ ਨੇ, ਤੁਸੀਂ ਵੀ ਲੋਕ ਕਰ ਸਕਦੇ ਹੋ। ਜਿਵੇਂ ਕੱਟੇ ਲੈ ਲਓ, ਕੱਟਿਆਂ ਨੂੰ ਕੋਈ ਫੀਡ ਫੂਡ ਪਾਈ ਜਾਓ, ਚਾਰ ਚੂਰ ਪਾਈ ਜਾਓ ਤੇ ਉਹਦੇ ਨਾਲ ਵੀ ਕੱਟੇ ਤਿਆਰ ਕਰ ਸਕਦੇ ਹੋ। ਦੇਖੋ ਆਹ ਨਿਸ਼ਾਨ ਲੱਗਣ ਦੀ ਨਿਸ਼ਾਨੀ ਤੋਂ ਭਾਵ ਕਿ ਕੱਟਾ ਇਹਨਾਂ ਨੇ ਖਰੀਦ ਲਿਆ। ਇਹ ਜਾਣੀ ਕਿ ਜਾਂ ਨੀਲੀ ਨਿਸ਼ਾਨੀ ਹੁੰਦੀ ਆ ਜਾਂ ਹਰੀ ਨਿਸ਼ਾਨੀ। ਹਾਂਜੀ।
अलग अलग मालिक की, किसी का अलग अलग मालिक है इनका।
ਹਾਂ, ਲੈ ਵੀ ਇਹਨਾਂ ਦਾ ਮਾਲਕ ਐ ਨਹੀਂ ਗੱਲ ਵੀ ਬਾਈ ਦੇ ਦੱਸਣ ਮੁਤਾਬਕ ਵੀ ਇਹ ਇਕੱਲੇ ਬਾਈ ਨੇ ਲੈਤੀਆਂ।
ये मेरे है,
ये भाई, ये भाई इसके है ਤੇ और तीन चार फैमिलियाँ होते हैं इनके।